ਗ੍ਰੇਡ ਤੇ ਇਲਾਵਾ ਝੋਨਾ ਨਹੀਂ ਚੱਲਦਾ। ਆ ਹੁਣ ਬੂਟੇ ਬਾਟੇ ਲਾ ਕੇ ਗੁਜ਼ਾਰਾ ਕਰਨ ਲੱਗ ਪਏ ਲੋਕ। ਸਾਰਾ ਝੋਨੇ ਵਾਲੀ ਜ਼ਮੀਨ ਤੇ ਝੋਨਾ ਨਹੀਂ ਲਾਉਂਦੇ।
ਇਹ ਫਿਰ ਪੱਟੇ ਲਾਏ ਹੋਏ ਆ?
ਪੱਠੇ ਬੀਜੇ ਆ ਬਸ, ਪੱਠਾ ਹਰਾ ਚਾਰਾ ਹੋ ਜਾਂਦਾ।
ਅੱਛਾ।
ਇਹ 'ਚ ਵੀ ਡਿਫੈਕਟ ਆਉਂਦਾ ਪਸ਼ੂਆਂ ਨੂੰ। ਦੁੱਧ ਦੱਧ ਦੁੱਧ ਚੋਣੇ 'ਚ ਜਿਹੜਾ ਕਹਿ ਦਿੰਦੇ ਨਾ ਕਿਸੇ ਯੂਰੀਆ ਵੱਧ ਗਿਆ, ਕਿਸੇ ਕੁਛ ਹੋ ਗਿਆ, ਕੈਮੀਕਲ ਕਰਕੇ ਪਸ਼ੂ ਦੁੱਧ ਵੀ ਸਹੀ ਨਹੀਂ ਦੇ ਰਹੇ।
ਹਾਂ। ਤੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਗੱਲ ਨਹੀਂ ਕੀਤੀ ਕੋਈ?
ਕੀਤੀ ਕਈ ਵਾਰੀ, ਇਹ ਕੋਈ ਸੁਣਦਾ ਹੀ ਨਹੀਂ ਇਹੋ ਜਿਹੀਆਂ ਗੱਲਾਂ। ਆਪਣਾ ਦੇਖਦੇ ਆ ਹਰੇਕ ਬੰਦਾ ਵੀ ਸਾਡਾ ਕਿੱਥੇ ਸੂਤ ਆਂਦਾ।
ਤੇ ਆਹ ਜਿਹੜਾ ਪਾਣੀ ਹੈ, ਇਹ ਕੋਈ ਸੈਂਪਲ ਸੁੰਪਲ ਲੈ ਕੇ ਗਏ ਆ ਅਫਸਰ ਕਦੇ?
ਸੈਂਪਲ ਦੋ ਤਿੰਨ ਦਫਾ ਪਹਿਲਾਂ ਲੈ ਗਏ ਤੇ ਇੱਧਰ ਪਟਿਆਲੇ ਵਾਲੀ ਸਾਈਡ।
ਉਹ ਜਿਹੜਾ Central Punjab Pollution Control Board?
ਹਾਂ, ਉਹ ਕਹਿ ਦਿੰਦੇ ਆ ਜੀ ਠੀਕ ਹੈ, ਠੀਕ ਹੈ, ਠੀਕ ਹੈ, ਬਸ।
ਠੀਕ ਹੈ ਕਿਹਾ ਉਹਨਾਂ ਨੇ?
ਇਹਦੇ ਠੀਕ ਹੈ ਕਹਿ ਦਿੰਦੇ ਆ, ਫਸਲ ਦੇ ਵਾਹੀ ਯੋਗ ਹੈ, ਭਈ ਪੀਣ ਯੋਗ ਨਹੀਂ ਹੈ। ਅਸੀਂ ਇੱਥੇ ਜਿੰਨੇ ਸਾਡੇ ਇੱਥੇ ਜ਼ਿਮੀਂਦਾਰ ਇਕੱਠੇ ਹੋ ਗਏ ਆ, ਹੁਣ ਵੀ ਬੋਤਲਾਂ ਲਿਆ ਲਿਆ ਕੇ ਨਾ ਕੋਲ ਰੱਖੀਆਂ। ਅਸੀਂ ਘਰ ਤੇ ਪਾਣੀ ਲੈ ਕੇ ਆਉਂਦੇ ਆ ਬਾਲਟੀਆਂ ਪੀਪੀਆਂ 'ਚ, ਉਹ ਇੱਥੇ ਆ ਕੇ ਪੀਣਾ, 10-10 ਬੰਦੇ ਇਕੱਠੇ ਹੁੰਦੇ। ਅਸੀਂ ਤਾਂ ਇਹ ਵੀ ਕਿਹਾ ਸਰਕਾਰਾਂ ਨੂੰ ਵੀ ਜੇ ਹੋਰ ਨਹੀਂ ਤਾਂ ਇੱਕ ਇੱਥੇ ਟੂਟੀ ਲਾ ਦਿਓ ਲਿਆ ਕੇ, ਲੋਕ ਪਰੇਸ਼ਾਨ ਤਾਂ ਨਾ ਹੋਣ। ਜੇ 10 ਬੰਦੇ ਲੱਗੇ ਹੋ ਤਾਂ ਇੱਕ ਬੰਦਾ ਦਿਹਾੜੀਦਾਰ ਪਾਣੀ ਲਿਆਉਣ ਪਰ ਹੁੰਦਾ।
ਅੱਛਾ।
ਪਿੰਡ ਚੋਂ ਪਾਣੀ ਲਿਆਣਾ ਤਾਂ ਪਿਲਾਣਾ।